ਹੁਰਸ ਦੇ ਸੀਨੀਅਰ ਅਗੂ ਅਤੇ ਵਿਧਾਇਕ ਸੁਖਪਾਲ ਸਿੰਘ ਖੈਰਾ ਨੂੰ ਸੁਪਰੀਮ ਕੋਰਟ ਨੇ ਵੱਡੀ ਰਾਹਤ ਦਿੱਤੀ ਹੈ ਐਨਡੀਪੀਐਸ ਐਕਟ ਵਿੱਚ ਸੁਖਪਾਲ ਸਿੰਘ ਖੈਰਾ ਦੀ ਜੋ ਜਮਾਨਤ ਹੈ ਉਸ ਨੂੰ ਬਰਕਰਾਰ ਰੱਖਣ ਦੇ ਹੁਕਮ ਦਿੱਤੇ ਨੇ ਪੰਜਾਬ ਸਰਕਾਰ ਖੈਰਾ ਖਿਲਾਫ ਸੁਪਰੀਮ ਕੋਰਟ ਵਿੱਚ ਗਈ ਸੀ ਕਿ ਹਾਈ ਕੋਰਟ ਵੱਲੋਂ ਮਿਲੀ ਜਮਾਨਤ ਰੱਦ ਕੀਤੀ ਜਾਵੇ ਸੁਖਪਾਲ ਸਿੰਘ ਖੈਰਾ ਨੇ ਜਮਾਨਤ ਬਰਕਰਾਰ ਰੱਖਣ ਤੇ ਸੁਪਰੀਮ ਕੋਰਟ ਅਤੇ ਜੁਡੀਸ਼ਰੀ ਦਾ ਧੰਨਵਾਦ ਕੀਤਾ ਮੈਂ ਬਹੁਤ ਸ਼ੁ크ਰੀਆ ਅਦਾ ਕਰਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਅਤੇ ਨਿਆਂਪਾਲਿਕਾ ਦਾ ਜਿਹੜੇ ਸੁਪਰੀਮ ਕੋਰਟ ਦੇ ਜੱਜ ਸਾਹਿਬ ਨੇ ਅੱਜ ਮੈਨੂੰ ਇਨਸਾਫ ਦਿੱਤਾ ਵਾ ਜਿਹੜੀ ਕੋਝੀਆਂ ਚਾਲਾਂ ਚੱਲ ਰਹੀ ਸੀ ਪੰਜਾਬ ਸਰਕਾਰ ਬਹੁਤ ਤੇਜ਼ੀ ਦੇ ਨਾਲ ਮੇਰੀ ਬੇਲ ਕੈਨਸਲੇਸ਼ਨ ਪਾਈ ਸੀ ਸੁਪਰੀਮ ਕੋਰਟ ਵਿੱਚ ਜਿਹੜੀ ਉਹਨਾਂ ਨੇ ਚੈਲੰਜ ਕੀਤੀ ਸੀਗੀ ਉਹਦੇ ਵਿੱਚ ਮੈਨੂੰ ਬਹੁਤ ਵੱਡੀ ਰਿਲੀਫ ਦਿੱਤੀ ਆ ਉਹ ਇਸ ਲਈ ਮਿਲੀ ਆ ਕਿਉਂਕਿ ਮੈਂ ਜਿੱਦਾਂ ਕੱਲ ਵੀ ਕਾਫੀ ਡਿਟੇਲਡ ਐਕਸਪਲੇਨ ਕੀਤਾ ਸੀਗਾ ਕਿ ਮੈਂ ਬਿਲਕੁਲ ਬੇਗਨਾ ਔਰ ਇਹ ਸਾਰਾ ਜਿਹੜਾ ਝੂਠਾ ਮਨਕਰਤ ਤੇ ਸੀਗਾ ਮੇਰੇ ਖਿਲਾਫ ਝੂਠੀਆਂ ਗਵਾਹੀਆਂ ਪੈਦਾ ਕੀਤੀਆਂ ਗਈਆਂ ਸਰਕਾਰ ਨੇ ਪੁਲਿਸ ਨੇ ਮਿਲ ਕੇ ਝੂਠੇ ਰਿਕਵਰੀਆ ਪਲਾਂਟ ਕੀਤੀਆਂ ਗਈਆਂ ਇਸ ਕਰਕੇ ਇਹ ਬਹੁਤ ਵੱਡੀ ਸੱਚ ਦੀ ਜਿੱਤ ਹੋਈ ਆ ਕਿਉਂਕਿ ਮੈਂ ਪਹਿਲਾਂ ਕਹਿ ਰਿਹਾ ਸੀਗਾ ਕਿ ਸੱਚ ਨੂੰ ਪਰੇਸ਼ਾਨਤਾ ਕੀਤਾ ਜਾ ਸਕਦਾ ਲੇਕਿਨ ਉਸ ਨੂੰ ਹਰਾਇਆ ਨਹੀਂ ਜਾ ਸਕਦਾ ਔਰ ਗੁਰੂ ਨਾਨਕ ਸਾਹਿਬ ਨੇ فرمایا ਵਾ ਕੂੜ ਨੂੰ ਕੁੱਟੇ ਨਾਨਕਾ ਉੜਕ ਸੱਚ ਰਹੇ ਸੋ ਆਪਾਂ ਸੱਚ ਦੀ ਜਿੱਤ ਹੋਈ ਆ ਮੈਂ ਉਹਨਾਂ ਦਾ ਜੱਜ ਸਾਹਿਬ ਦਾ ਤੇ ਸਾਰੀ ਜੁਡੀਸ਼ਰੀ ਦਾ ਬਹੁਤ ਅ ਧੰਨਵਾਦ ਕਰਦਾ ਹਾਂ ਔਰ ਨਾਲ ਮੈਂ ਇਹ ਕਹਿਣਾ ਕਿ ਠੀਕ ਹੈ ਇਹਨਾਂ ਨੇ ਆਪਣਾ ਨਫ਼ਰਤ ਦੀ ਭਾਵਨਾ ਨਾਲ ਪੰਜਾਬ ਸਰਕਾਰ ਨੇ ਮੇਰੇ ਤੇ ਪੰਜ ਮੁਕਦਮੇ ਦਰਜ ਕੀਤੇ ਨੇ ਇਹ ਕੋਈ ਪਹਿਲਾ ਮੁਕਦਮਾ ਨਹੀਂਗਾ ਜਦੋਂ ਤਿੰਨਾਂ ਚ ਮੈਨੂੰ ਨਹੀਂ ਗ੍ਰਿਫਤਾਰ ਕਰ ਸਕੀ ਪੰਜਾਬ ਦੀ ਸਰਕਾਰ ਪੁਲਿਸ ਅ ਭਗਵੰਤ ਦੇ ਕਹਿਣ ਤੇ ਤੇ ਉਹਨਾਂ ਨੇ ਮੇਰੇ ਤੇ ਐਨਡੀਪੀਐਸ ਦਾ ਦਰਜ ਕੀਤਾ ਜਦੋਂ ਮੈਨੂੰ ਬੇਲ ਮਿਲਦੀ ਆ 4 ਜਨਵਰੀ ਨੂੰ ਤੇ ਉਸ ਦਿਨ ਤੜਕੇ 3 ਵਜੇ ਇੱਕ ਪੰਜਵਾਂ ਮੁਕਦਮਾ ਦਰਜ ਕਰਕੇ ਇੱਕ ਮਨਕਰਤ ਕਹਾਣੀ ਬਣਾ ਕੇ ਕਿ ਮੈਂ ਕਿਸੇ ਗਵਾਹ ਨੂੰ ਡਰਾਇਆ ਜਦ ਕਿ ਉਹ ਸਟੇਟ ਵਿੱਚ ਜਦੋਂ ਸ਼ਿਕਾਇਤ ਕਰਵਾਈ ਜਾ ਰਹੀ ਹੈ ਗਵਾਹ ਵੱਲੋਂ ਗਵਾਹ ਦੇ ਪਰਿਵਾਰ ਵੱਲੋਂ ਉਹ ਗਵਾਹ ਹੀ ਨਹੀਂ ਸਿਕਾ ਵਿਟਨੈਸ ਬਣਦਾ 15 ਦਿਨ ਤੋਂ ਬਾਅਦ ਸੋ ਇਹ ਸਾਰੀ ਝੂਠੀ ਕਹਾਣੀ ਨੂੰ ਅਲਟੀਮੇਟਲੀ ਮੈਂ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਊਂਗਾ ਔਰ ਜਿਹਨਾਂ ਲੋਕਾਂ ਨੇ ਗਲਤ ਕੰਮ ਕੀਤੇ ਨੇ ਦੇ ਵਿਲ ਹੈਵ ਟੂ ਪੇ ਫॉर द ਰੋਂਗ ਡੀਡਸ ਇਹ ਮੇਰਾ ਭਰੋਸਾ ਵਾ ਇਸ ਦੇਸ਼ ਦੀ ਜੁਡੀਸ਼ਰੀ ਵਿੱਚ ਤੇ ਉਸ ਅਕਾਲਪੁਰ ਕਮੇਕੁਰ ਦੇ ਵਿੱਚ ਸੋ ਮੈਂ ਇੱਕ ਵਾਰ ਫਿਰ ਸਾਰੇ ਸੁਪਰੀਮ ਕੋਰਟ ਦੇ ਆਨਰੇਬਲ ਜੱਜਸ ਦਾ ਅ ਸਵਾਗਤ ਜਜਮੈਂਟ ਦਾ ਸਵਾਗਤ ਕਰਨਾ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ